ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit Web ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। ਅੱਜ ਦੀ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ Starliner ਪੁਲਾੜ ਯਾਨ ਜੋ Sunita Williams ਅਤੇ ਬੂਚ ਵਿਲਮੋਰ ਨੂੰ ਪੁਲਾੜ ਸਟੇਸ਼ਨ ਤੇ ਲੈ ਕੇ ਗਿਆ ਸੀ ਧਰਤੀ ਤੇ, ਹੁਣ ਉਹ ਵਾਪਸ ਪਰਤ ਆਇਆ ਹੈ। ਥੋੜੀ ਦੇਰ ਪਹਿਲਾਂ ਇਹ ਪੁਲਾੜ ਯਾਨ White Shed Space Harbor New Mexico ਦੇ ਵਿੱਚ ਉਤਰਿਆ ਸੀ। ਹਾਲਾਂਕਿ ਇਸ ਪੁਲਾੜ ਯਾਨ ਰਾਹੀਂ ਪੁਲਾੜ ਸਟੇਸ਼ਨ ਤੇ ਪਹੁੰਚੀ Sunita Williams ਅਤੇ ਬੂਚ ਵਿਲਮੋਰ ਨੂੰ ਹੁਣ ਉੱਥੇ ਹੀ ਰਹਿਣਾ ਹੋਵੇਗਾ, ਪਰ ਦੋਵੇਂ ਪੁਲਾੜ ਯਾਤਰੀ ਹੁਣ ਨਾਸਾ ਦੇ ਕਰੂ ਨੌਂ ਮਿਸ਼ਨ ਦਾ ਹਿੱਸਾ ਹੋਣਗੇ ਅਤੇ ਸਪੇਸ ਐਕਸ ਦੇ ਡਰੈਗਨ ਕੈਪਸੂਲ ਰਾਹੀਂ ਫਰਵਰੀ ਵੀਹ ਸੌ ਪੱਚੀ ਤੱਕ ਧਰਤੀ ਤੇ ਵਾਪਸ ਆਉਣਗੇ। ਦੱਸ ਦਈਏ ਕਿ ਪੰਜ ਜੂਨ ਨੂੰ ਜਦੋਂ Starliner ਦੋਵੇਂ ਪੁਲਾੜ ਯਾਤਰੀਆਂ ਨਾਲ ਪੁਲਾੜ ਸਟੇਸ਼ਨ ਤੇ ਪਹੁੰਚਿਆ ਤਾਂ ਤਕਨੀਕੀ ਖਰਾਬੀ ਕਾਰਨ ਸਮੇਂ ਤੇ ਵਾਪਸ ਨਹੀਂ ਆ ਸਕਿਆ। Starliner ਬਣਾਉਣ ਵਾਲੀ ਕੰਪਨੀ ਬੋਇੰਗ ਦੇ ਨਾਲ ਨਾਸਾ ਨੇ ਫੈਸਲਾ ਕੀਤਾ ਕਿ ਉਹ Starliner ਤੋਂ Sunita Williams ਅਤੇ ਵਿਲਮੋਰ ਨੂੰ ਵਾਪਸ ਨਹੀਂ ਲਿਆਉਣਗੇ। ਹਾਲਾਂਕਿ ਬੋਇੰਗ ਨੂੰ ਆਪਣੇ ਪੁਲਾੜ ਯਾਨ ਦੇ ਸੁਰੱਖਿਅਤ ਪਰਤਣ ਤੇ ਸਮਰੱਥ ਹੋਣ ਦਾ ਭਰੋਸਾ ਸੀਗਾ, ਪਰ ਨਾਸਾ ਨੇ ਇਸ ਰਾਹੀਂ ਪੁਲਾੜ ਯਾਤਰੀਆਂ ਦੀ ਵਾਪਸੀ ਨੂੰ ਜੋਖਮ ਭਰਿਆ ਮੰਨਿਆ। ਆਖਰਕਾਰ ਤਿੰਨ ਮਹੀਨਿਆਂ ਬਾਅਦ ਬੋਇੰਗ ਦਾ Starliner ਧਰਤੀ ਤੇ ਸੁਰੱਖਿਅਤ ਰੂਪ ਨਾਲ ਉਤਰਨ ਦੇ ਵਿੱਚ ਸਫਲ ਰਿਹਾ ਹੈ। ਨਾਸਾ ਦੇ ਅਨੁਸਾਰ Starliner ਭਾਰਤੀ ਸਮੇਂ ਦੇ ਅਨੁਸਾਰ ਸਵੇਰੇ ਸਾਢੇ ਤਿੰਨ ਵਜੇ ਸਪੇਸ ਸਟੇਸ਼ਨ ਤੋਂ ਵੱਖ ਹੋਇਆ ਸੀ ਅਤੇ ਸਵੇਰੇ ਨੌ ਵੱਜ ਕੇ ਬੱਤੀ ਮਿੰਟ ਤੇ ਨਿਊ ਮੈਕਸੀਕੋ ਅਮਰੀਕਾ ਦੇ ਵਿੱਚ ਵਾਈਟ ਸ਼ੈਡ ਸਪੇਸ ਹਾਰਬਰ ਤੇ ਉਤਰਿਆ। ਇਹ ਮਰੂਥਲ ਖੇਤਰ ਹੈ ਔਰ Starliner ਦੇ ਲੈਂਡਿੰਗ ਦੀ ਵੀਡੀਓ ਸਾਫ਼ ਦੇਖਿਆ ਜਾ ਸਕਦਾ ਹੈ ਕਿ ਲੈਂਡਿੰਗ ਤੋਂ ਠੀਕ ਪਹਿਲਾਂ ਪੁਲਾੜ ਯਾਨ ਦੇ ਤਿੰਨ ਪੈਰਾਸ਼ੂਟ ਖੁੱਲ੍ਹ ਗਏ ਅਤੇ ਇਹ ਧਰਤੀ ਤੇ ਸੁਰੱਖਿਅਤ ਉਤਰਨ ਦੇ ਵਿੱਚ ਕਾਮਯਾਬ ਰਿਹਾ। ਦੱਸ ਦਈਏ ਕਿ Starliner ਪੰਜ ਜੂਨ ਨੂੰ Sunita Williams ਅਤੇ ਬੂਚ ਵਿਲਮੋਰ ਦੇ ਨਾਲ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਗਿਆ ਸੀ ਅਤੇ ਦੋਵਾਂ ਨੇ ਤੇਰਾਂ ਜੂਨ ਨੂੰ ਵਾਪਸ ਆਉਣਾ ਸੀ। ਦਰਅਸਲ Starliner ਦੀ ਇਹ ਪਹਿਲੀ ਟੈਸਟ ਫਲਾਈਟ ਸੀ, ਪਰ ਥਰਸਟਰ ਫੇਲ ਹੋਣ ਅਤੇ ਹੀਲੀਅਮ ਲੀਕ ਹੋਣ ਕਾਰਨ ਇਹ ਸਮੇਂ ਤੇ ਵਾਪਸ ਨਹੀਂ ਆ ਸਕੀ। ਅੱਠ ਦਿਨਾਂ ਦੇ ਟੈਸਟ ਮਿਸ਼ਨ ਤੇ ਪੁਲਾੜ 'ਚ ਗਏ ਵਿਲੀਅਮਸ ਅਤੇ ਵਿਲਮੋਰ ਨੂੰ ਹੁਣ ਅੱਠ ਮਹੀਨੇ ਉੱਥੇ ਹੀ ਰਹਿਣਾ ਹੋਵੇਗਾ। ਨਾਸਾ ਨੇ ਦੋਵਾਂ ਪੁਲਾੜ ਯਾਤਰੀਆਂ ਨੂੰ ਆਪਣੇ ਕਰੂ ਨੌਂ ਮਿਸ਼ਨ ਦਾ ਹਿੱਸਾ ਬਣਾਇਆ ਹੈ, ਜਿਸ ਕਾਰਨ ਹੁਣ ਦੋਵੇਂ ਫਰਵਰੀ ਵੀਹ ਸੌ ਪੱਚੀ ਤੱਕ ਵਾਪਸ ਆ ਜਾਣਗੇ। Bureau report, Ajit web T V.